ਸਾਡੇ ਨਾਲ ਇਸ ਵੇਲੇ ਫੋਨ ਕਾਲ ਤੇ Amar Noorie ਜੀ ਜੁੜ ਚੁੱਕੇ ਨੇ। ਨੂਰੀ ਮੈਮ, ਬਹੁਤ ਮੰਦਭਾਗੀ ਖਬਰ ਜਿਹੜੀ ਹੈ ਇਸ ਵੇਲੇ ਅੱਜ ਸਵੇਰ ਦੀ ਜਿਹੜੀ ਹੈ ਸਾਡੇ ਸਭ ਤੱਕ ਪਹੁੰਚੀ ਕਿ ਡਾਕਟਰ Jaswinder Bhalla ਜੀ ਸਾਡੇ ਵਿਚਕਾਰ ਨਹੀਂ ਰਹੇ। ਤੁਹਾਡੇ ਨਾਲ ਤਾਂ ਇੱਕ ਅ, ਪਰਿਵਾਰਕ ਸਾਂਝ ਦੀ ਤਰ੍ਹਾਂ ਹੀ ਸੀਗਾ, ਤੁਹਾਡਾ ਸਾਰਿਆਂ ਦਾ ਬਹੁਤ ਪਿਆਰ ਸੀ। ਅ, ਇਸ ਦੁੱਖ ਬਾਰੇ ਕੀ ਕਹਿਣਾ ਚਾਹੋਗੇ?
ਕੀ ਕਹੀਏ, ਐਡੀ ਐਡਾ ਬੜਾ ਦੁੱਖ, ਇੱਕ ਐਡਾ ਵੱਡਾ ਵਧੀਆ ਇਨਸਾਨ, ਇੱਕ ਐਡਾ ਕਮਾਲ ਦਾ ਐਕਟਰ, ਹੀਰਾ ਬੰਦਾ ਦੁਨੀਆ ਨੂੰ ਅਲਵਿਦਾ ਕਹਿ ਗਿਆ ਤੇ ਪਿੱਛੋਂ ਸਾਰੇ ਉਦਾਸ ਹੋ ਗਿਆ, ਸਾਰੀ ਇੰਡਸਟਰੀ 'ਚ ਸੋਗ ਪੈ ਗਿਆ, ਸਾਡੀ ਇੰਡਸਟਰੀ ਸਾਰੀ, ਕਿਉਂਕਿ ਉਹਨਾਂ ਨੇ ਬਹੁਤ ਵਧੀਆ ਵਧੀਆ ਕੰਮ ਕੀਤਾ ਔਰ ਨਾਲ ਦੇ ਐਕਟਰਾਂ ਨੂੰ ਵੀ ਉਹਨਾਂ ਨੇ ਬਹੁਤ ਸਿਖਾਇਆ, ਬੜੇ ਨਾਲ ਖੜੇ ਨੇ ਹਮੇਸ਼ਾ, ਬਿਨਾਂ ਕੰਮ ਤੋਂ ਵੀ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਜਿਵੇਂ ਸਭ ਦੇ ਨਾਲ ਨਿਭਦੇ ਸੀਗੇ ਉਹ, ਹਰੇਕ ਦੇ ਨਾਲ ਖੜਦੇ ਸੀਗੇ, ਹੌਸਲਾ ਦਿੰਦੇ ਸੀਗੇ।
ਬਿਲਕੁਲ। ਜੀ।
ਸਾਨੂੰ ਬਹੁਤ ਹੌਸਲਾ ਦਿੱਤਾ ਉਹਨਾਂ ਨੇ ਸਰਦੂਲ ਜੀ ਦੇ ਜਾਣ ਤੋਂ ਬਾਅਦ, ਬੱਚਿਆਂ ਨੂੰ ਹੌਸਲਾ ਦਿੱਤਾ, ਸਾਰੰਗ ਆਲਾਪ ਨੂੰ।
ਜੀ ਬਿਲਕੁਲ।
ਮੈਨੂੰ ਫਿਲਮਾਂ 'ਚ ਦੁਬਾਰਾ ਲੈ ਕੇ ਆਏ, ਫੇਰ ਵੀ ਨਹੀਂ ਕੰਮ ਕਰੋ ਤੁਸੀਂ।
ਜੀ।
ਸਾਰੰਗ ਆਲਾਪ ਦੇ ਸਿਰ ਤੇ ਹੱਥ ਰੱਖਿਆ ਭੱਲਾ ਜੀ ਨੇ, ਉਹਨਾਂ ਦੀ ਵਾਈਫ ਨੇ। ਬਹੁਤ ਚੰਗੇ ਇਨਸਾਨ ਸੀਗੇ ਉਹ, ਬਹੁਤ ਜ਼ਿਆਦਾ ਚੰਗੇ ਇਨਸਾਨ ਸੀਗੇ। ਅਸੀਂ ਬੜੇ ਸ਼ੋਅ ਇਕੱਠਿਆਂ ਨੇ ਕੀਤੇ, ਬੜੀਆਂ ਯਾਦਾਂ ਨੇ ਉਹਨਾਂ ਦੇ ਨਾਲ।
ਜੀ। ਨੂਰੀ,
ਪੂਰੀ ਜ਼ਿੰਦਗੀ ਵੀ ਨਿਕਲ ਜਾਵੇ ਫੇਰ ਵੀ ਉਹ ਯਾਦਾਂ ਦਿਮਾਗ 'ਚ ਚੱਲਦੀਆਂ ਰਹਿਣਗੀਆਂ, ਇੰਨੀਆਂ ਸਾਰੀਆਂ ਯਾਦਾਂ ਨੇ ਉਹਨਾਂ ਦੇ ਨਾਲ।
ਤੁਹਾਡੀ ਆਖਰੀ ਸਮੇਂ ਦੇ ਵਿੱਚ ਕਦੋਂ ਗੱਲ ਹੋਈ ਉਹਨਾਂ ਨਾਲ ਜਾਂ ਉਹਨਾਂ ਦੇ ਪਰਿਵਾਰ ਦੇ ਨਾਲ?
ਗੱਲ ਤਾਂ ਸਾਡੀ ਅਕਸਰ ਹੁੰਦੀ ਰਹਿੰਦੀ ਸੀਗੀ ਉਹਨਾਂ ਦੀ ਵਾਈਫ ਨਾਲ, ਬੇਟੇ ਨਾਲ। ਜਾਣਾ ਆਉਣਾ ਵੀ ਬੱਚਿਆਂ ਦਾ ਰਹਿੰਦਾ ਸੀਗਾ ਪੁਖਰਾਜ ਦੇ ਨਾਲ, ਕਿਉਂਕਿ ਬੱਚੇ ਉਹਨਾਂ ਦੇ ਨਾਲ ਹੀ ਇਕੱਠੇ ਇਹ ਬਚਪਨ ਦੇ ਵਿੱਚ ਹੀ ਆਪਸ 'ਚ ਇਹਨਾਂ ਦਾ ਸੀਗਾ, ਇਕੱਠੇ ਹੀ ਟੂਰ ਕਰਨ ਜਾਈਦਾ ਸੀ ਜਦੋਂ, ਇਸ ਕਰਕੇ Family ਦਾ ਬਹੁਤ ਗੂੜਾ ਰਿਲੇਸ਼ਨ ਸੀਗਾ ਤੇ ਗੱਲਬਾਤ ਹੁੰਦੀ ਰਹਿੰਦੀ ਸੀਗੀ।
ਜੀ। ਜੀ।
ਭੱਲਾ ਜੀ ਥੋੜੇ ਸਿੱਕ ਚੱਲ ਚੱਲ ਰਹੇ ਸੀਗੇ ਕਾਫੀ ਦੇਰ ਤੋਂ, ਤਾਂ ਕਰਕੇ ਉਹਨਾਂ ਦੇ ਨਾਲ ਨਹੀਂ ਸੀ ਗੱਲ ਹੋ ਰਹੀ, ਬਸ ਉਹਨਾਂ ਦੀ ਵਾਈਫ ਦੇ ਨਾਲ, ਮਿੰਨੀ ਦੇ ਨਾਲ ਹੀ ਗੱਲ ਹੁੰਦੀ ਸੀ। ਉਹਨਾਂ ਨੂੰ ਪੁੱਛਦੀ ਰਹਿੰਦੀ ਸੀ ਮੈਂ ਵੀ ਕਿੱਦਾਂ ਨੇ ਹੁਣ, ਸਿਹਤ ਕਿਵੇਂ ਆ, ਦੱਸਦੇ ਸੀਗੇ, ਕਹਿੰਦੇ ਵੀ ਥੋੜਾ ਥੋੜਾ ਸਰਵਾਈਵ ਕਰ ਰਹੇ ਨੇ ਅੱਗੇ ਨਾਲੋਂ। ਤੇ ਗੱਲ ਹੁੰਦੀ ਰਹਿੰਦੀ ਸੀਗੀ, ਅਪ ਡਾਊਨ ਚੱਲਦਾ ਰਹਿੰਦਾ ਸੀ ਸਿਹਤ ਦਾ ਭੱਲਾ ਜੀ ਦਾ, ਤੇ ਪੁਖਰਾਜ ਨਾਲ ਵੀ ਗੱਲ ਹੁੰਦੀ ਰਹਿੰਦੀ ਸੀਗੀ।
ਕਹਿੰਦੇ ਕਿ ਪਿਛਲੇ ਮਹੀਨੇ ਥੋੜਾ ਜਿਹੀ ਰਿਕਵਰੀ ਤਾਂ ਹੋ ਗਈ ਸੀ ਉਹਨਾਂ ਦੀ।
ਹਾਂਜੀ, ਪਿਛਲੇ ਮਹੀਨੇ ਤਾਂ ਹੁਣ, ਕਿਉਂਕਿ ਮੈਂ ਕਾਫੀ ਦੇਰ ਤੋਂ ਚਾਹੁੰਦੀ ਸੀ ਵੀ ਮੈਂ ਜਾਣਾ ਮਿਲਣਾ, ਫਿਰ ਉਹ ਕਹਿੰਦੇ ਸੀ ਥੋੜੇ ਜਿਹੇ ਹੋਰ ਠੀਕ ਹੋ ਜਾਣ, ਵੀ ਉਹ ਥੋੜੀ ਇਰੀਟੇਸ਼ਨ ਹੁੰਦੀ ਉਹਨਾਂ ਨੂੰ ਨਾ, ਵੀ ਜ਼ਿਆਦਾ ਬਹਿ ਨਹੀਂ ਹੁੰਦਾ, ਗੱਲ ਨਹੀਂ ਕਰਦੇ ਫਿਰ, ਤੇ ਕਮਜ਼ੋਰ ਬਹੁਤ ਹੋ ਗਏ ਸੀ।
ਜੀ।
ਇਸ ਕਰਕੇ ਫਿਰ ਉਹ ਕਹਿੰਦੇ ਸੀ ਹੁਣ, ਪੁਖਰਾਜ ਕਹਿੰਦਾ ਸੀ, ਕਹਿੰਦੇ ਹੁਣ ਅੱਗੇ ਨਾਲੋਂ ਥੋੜੀ ਰਿਕਵਰੀ ਹੋਣ ਲੱਗ ਗਈ ਆ, ਵੀ ਹੁਣ ਖਾਣਾ ਖੂਣਾ ਵੀ ਠੀਕ ਖਾਣ ਲੱਗ ਗਏ ਨੇ, ਵੀ ਹੁਣ ਥੋੜਾ ਜਿਹਾ ਮੂਡ ਵੀ ਥੋੜਾ ਜਿਹਾ ਉਹਨਾਂ ਦਾ ਸੈੱਟ ਰਹਿਣ ਲੱਗ ਗਿਆ, ਵੀ ਹੁਣ ਆਪਾਂ ਬਣਾਉਂਦੇ ਪ੍ਰੋਗਰਾਮ। ਮੈਂ ਫਿਰ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਹੁਣ ਵੀ ਮੈਂ ਆਉਂਗੀ, ਮੈਂ ਦੋ ਚਾਰ ਦਿਨਾਂ 'ਚ ਮੈਂ ਆਉਂਦੀ ਹਾਂ। ਤੇ ਉਹ ਕਹਿੰਦੇ ਸੀ ਹਾਂ ਠੀਕ ਹੈ, ਬਹੁਤ ਵਧੀਆ ਸੀ ਸਾਰਾ ਕੁਛ। ਪਰਸੋਂ ਤਾਂ ਹਜੇ ਸਾਡੀ ਗੱਲ ਹੋ ਰਹੀ ਸੀ ਪੁਖਰਾਜ ਦੇ ਨਾਲ, ਤੇ ਦੁਪਹਿਰ ਨੂੰ ਕਹਿੰਦੇ ਹਾਂ ਬਿਲਕੁਲ ਠੀਕ ਆ ਹੁਣ ਡੈਡੀ ਵੀ, ਕਹਿੰਦੇ ਠੀਕ ਆ ਵੀ ਆਪਾਂ, ਮੈਂ ਕਿਹਾ ਮੈਂ ਦੋ ਚਾਰ ਦਿਨਾਂ ਤੱਕ ਆਉਂਦੀ ਹਾਂ, ਫਿਰ ਆਪਾਂ ਬੈਠਦੇ ਹਾਂ ਨਾ ਗੱਲਾਂ ਕਰਦੇ ਹਾਂ।
ਜੀ।
ਤੇ ਉਸੇ ਰਾਤ ਨੂੰ ਤਾਂ ਫਿਰ ਉਹਨਾਂ ਨੂੰ ਅਟੈਕ ਆਇਆ ਬ੍ਰੇਨ ਨੂੰ, ਤੇ ਫਿਰ ਹੀ ਫਿਰ ਚਲੇ ਗਏ ਉੱਥੇ ਫੋਰਟਿਸ ਦੇ ਵਿੱਚ।
ਜੀ।
ਕੱਲ੍ਹ ਫਿਰ ਸਾਰੰਗ ਹੋਣੀ, ਅਲਾਪ ਹੋਣੀ ਉੱਥੇ ਹੀ ਸੀਗੇ ਪੁਖਰਾਜ ਦੇ ਨਾਲ।
ਜੀ।
ਤੇ ਰਾਤੀ ਇਹ ਆਏ ਨੇ ਦੋ ਵਜੇ ਉੱਥੋਂ ਹਸਪੀਟਲ 'ਚ, ਫਿਰ ਰਹਿਣ ਨਹੀਂ ਸੀ ਦਿੰਦੇ ਹਸਪੀਟਲ ਦੇ ਡਾਕਟਰ ਵਗੈਰਾ। ਫਿਰ ਸਵੇਰੇ ਛੇ ਵਜੇ ਫਿਰ ਡੈਥ ਹੋਈ ਉਹਨਾਂ ਦੀ। ਉਦੋਂ ਹੀ ਫਿਰ ਰੈਬੀ ਟਿਵਾਣਾ ਮੁੰਡਾ ਜਿਹੜਾ ਹੋਇਆ ਉਹਦਾ ਫੋਨ ਆਇਆ ਵੀ ਵੀ Bhalla ਜੀ ਵੀ ਹੈ ਨਹੀਂ ਗੇ।
ਹੂੰ। ਇਹ ਬਿਲਕੁਲ ਯਕੀਨ ਕਰਨ ਵਾਲੀ, ਕਿਸੇ ਨੂੰ ਯਕੀਨ ਨਹੀਂ ਹੋ ਰਿਹਾ ਕਿ ਉਹ ਸਾਡੇ ਨਹੀਂ ਰਹੇ।
ਨਹੀਂ ਹੋ ਰਿਹਾ, ਇੱਕਦਮ ਯਕੀਨ ਨਹੀਂ ਹੋ ਰਿਹਾ ਹੈਗਾ।
ਤੁਹਾਡੇ ਬਹੁਤ ਯਾਦਾਂ ਉਹਨਾਂ ਦੀਆਂ ਜਿਹੜੀਆਂ ਜੁੜੀਆਂ ਹੋਈਆਂ ਨੇ ਨੂਰੀ ਜੀ।
ਬਹੁਤ
ਤੁਸੀਂ ਜਿੱਦਾਂ ਕਿਹਾ ਕਿ ਅਸੀਂ ਇਕੱਠੇ ਸ਼ੋਅ ਕਰਨ ਜਾਂਦੇ ਹੁੰਦੇ ਸੀ, ਕਿਉਂਕਿ ਬਹੁਤ ਹਸਮੁਖ ਜਿਹਾ ਉਹਨਾਂ ਦਾ ਇੱਕ ਸੁਭਾਅ ਸੀਗਾ, ਚਿਹਰੇ 'ਤੇ ਸਮਾਈਲ ਰਹਿੰਦੀ ਸੀ।
ਹਾਂਜੀ
ਕਿਹੜੀ ਗੱਲ ਅਕਸਰ Bhalla ਸਾਹਿਬ ਕਿਹਾ ਕਰਦੇ ਸੀ ਜ਼ਿੰਦਗੀ ਨੂੰ ਲੈ ਕੇ, ਕੁਛ ਜ਼ਿੰਦਗੀ ਦੇ ਫਲਸਫਿਆਂ ਨੂੰ ਲੈ ਕੇ ਗੱਲਬਾਤ ਹੁੰਦੀ ਰਹਿੰਦੀ ਹੋਏਗੀ ਤੁਹਾਡੀ ਤੇ?
ਹਾਂਜੀ ਹਾਂਜੀ ਇਮੋਸ਼ਨਲ ਵੀ ਬਹੁਤ ਸੀਗੇ ਉਹ, ਪਰ ਉਹ ਕਦੇ ਜ਼ਾਹਿਰ ਨਹੀਂ ਸੀ ਕਰਦੇ ਕਿਸੇ ਦੇ ਮੂਹਰੇ ਨਾ ਆਪਣੇ ਹੰਝੂ। ਕੋਈ ਗੱਲ ਵੀ ਹੋ ਜਾਂਦੀ ਸੀ, ਜਿਵੇਂ ਉਹਨਾਂ ਦੇ ਪਾਪਾ ਜਦੋਂ ਢਿੱਲੇ ਚੱਲੇ ਆ ਰਹੇ ਸੀ, ਅਸੀਂ ਅਹ ਕਿਸੇ ਸ਼ੂਟ ਤੇ ਸੀਗੇ, ਕੋਈ ਸ਼ੂਟ ਸੀਗਾ ਤੇ ਉੱਥੇ ਬਾਰ-ਬਾਰ ਫੋਨ ਆ ਰਹੇ ਸੀਗੇ, ਉਹਨਾਂ ਦੇ ਡੈਡੀ ਦੀ ਤਬੀਅਤ ਨਹੀਂ ਸੀਗੀ ਠੀਕ, ਤੇ ਫਿਰ ਵੀ ਵਿਚਾਰੇ ਕੰਮ ਕਰ ਰਹੇ ਸੀਗੇ।
ਜੀ।
ਤੇ ਮੈਂ ਉਹਨਾਂ ਨੂੰ ਕਦੇ ਇੰਨੇ ਅਪਸੈਟ ਨਹੀਂ ਸੀ ਦੇਖਿਆ। ਮੈਂ ਕਿਹਾ ਵੀ ਇਹ ਹਮੇਸ਼ਾ ਹੱਸਦੇ ਰਹਿੰਦੇ, ਜਿਹੜੀ ਮਰਜ਼ੀ ਸਿਚੁਏਸ਼ਨ ਹੋਵੇ ਫਿਰ ਵੀ ਗੱਲਬਾਤ ਵਧੀਆ ਕਰਦੇ ਨੇ। ਤੇ ਉਦੋਂ ਜਦੋਂ ਕੈਮਰਾ ਆਫ ਹੋਇਆ ਤੇ ਉਹ ਬੜੇ ਸੈਡ ਸੀਗੇ ਤੇ ਗੱਲ ਕਰ ਰਹੇ ਸੀ ਆਹ ਦਵਾਈ ਲੈਣੀ ਆ ਕਿੱਦਾਂ, ਕਾਫੀ ਉਹਨਾਂ ਦੇ ਡੈਡੀ ਦੀ ਸਿਹਤ ਉਹ ਸੀਗੀ ਸੀਰੀਅਸ ਸੀਗੀ, ਤੇ ਇੱਕਦਮ ਸੀਰੀਅਸ ਹੋ ਗਏ ਸੀਗੇ।
ਜੀ।
ਤੇ ਫਿਰ ਫਿਰ ਜਦੋਂ ਉਹਨਾਂ ਨੇ ਫੋਨ ਤੇ ਡਾਕਟਰ ਨਾਲ ਗੱਲ-ਗੁਲ ਕਰਕੇ ਕਹਿੰਦੇ ਮੈਂ ਪਹੁੰਚਦਾ ਏ, ਤੇ ਫਿਰ ਕੱਟ ਕਰਕੇ, ਪਰ ਆਪਣੇ ਕੰਮ ਨੂੰ ਵੀ ਉਹਨਾਂ ਨੇ ਕਦੇ ਏਦਾਂ ਨਹੀਂ ਕੀਤਾ, ਪਰ ਉਹ ਕੰਮ ਵਿੱਚ ਛੱਡ ਕੇ ਗਏ। ਉਹ ਫਿਰ ਕੰਮ ਦੇ ਵਿੱਚ ਆ ਕੇ ਫਿਰ ਉਵੇਂ ਹੀ ਹੱਸ ਰਹੇ ਸੀ, ਸਾਰਾ ਕੁਛ ਉਵੇਂ ਹੀ ਕਰ ਰਹੇ ਸੀਗੇ। ਤੇ
ਕਮਿਟਮੈਂਟ ਦੇ ਪੱਕੇ ਸੀ।
ਹਾਂਜੀ ਹਾਂਜੀ ਬਿਲਕੁਲ ਉਹੀ ਨਾ, ਇੱਕ ਆਰਟਿਸਟ ਜਿਹੜਾ ਹੁੰਦਾ ਨਾ, ਉਹਦੇ ਅੰਦਰ ਜਿੰਨਾ ਮਰਜ਼ੀ ਦਰਦ ਚੱਲ ਰਿਹਾ ਹੋਵੇ Family ਦਾ, ਜਾਂ ਉਹਦੀ ਆਪਣੀ ਕੋਈ ਪ੍ਰੋਬਲਮ ਹੋਵੇ, ਜਿੰਨਾ ਮਰਜ਼ੀ ਦਰਦ ਹੋਵੇ, ਲੋਕਾਂ ਸਾਹਮਣੇ ਉਹ ਕਦੇ ਨਹੀਂ ਰੋਂਦਾ ਹੈਗਾ।
ਜੀ ਮੈਮ।
ਉਹ ਹਮੇਸ਼ਾ ਉਹਨੂੰ ਏਦਾਂ ਹੁੰਦਾ ਵੀ ਮੇਰੇ ਜਿਹੜੇ ਫੈਨਸ ਨੇ ਮੈਂ ਉਹਨਾਂ ਨੂੰ ਹਸਾਵਾਂ, ਉਹਨਾਂ ਨੂੰ ਮੈਂ ਖੁਸ਼ ਰੱਖਾਂ। ਔਰ Bhalla ਜੀ ਦੇ ਵਿੱਚ ਇਹ ਤਾਰੀਫ ਸੀਗੀ ਕਿ ਉਹ ਕਦੇ ਵੀ ਆਪਣੀ ਜਿਹੜੀ ਵੀ ਕੋਈ ਏਦਾਂ ਦੀ ਪ੍ਰੋਬਲਮ ਹੁੰਦੀ ਸੀ ਲੋਕਾਂ ਦੇ ਅੱਗੇ ਨਹੀਂ ਸੀ ਲੈ ਕੇ ਆਉਂਦੇ, ਹਮੇਸ਼ਾ ਲੋਕਾਂ ਨੂੰ ਹਸਾਉਂਦੇ ਹੀ ਸੀਗੇ।
ਜੀ।
ਉੱਦਣ ਮੈਂ ਦੇਖ ਕੇ ਹੈਰਾਨ ਹੋ ਗਈ, ਮੈਂ ਕਿਹਾ ਵੀ ਵੀ ਹੁਣ ਇੰਨੇ ਜ਼ਿਆਦਾ ਅਪਸੈਟ ਸੀਗੇ, ਫੋਨ ਤੇ ਗੱਲ ਕਰ ਰਹੇ ਸੀਗੇ ਤੇ ਇੱਕਦਮ ਹੁਣ ਸ਼ੂਟ ਜਦੋਂ ਸ਼ੁਰੂ ਹੋਇਆ ਇੱਕਦਮ ਫਿਰ ਉੱਦਾਂ ਹੀ ਹੱਸ ਰਹੇ ਨੇ, ਗੱਲ ਕਰ ਰਹੇ ਨੇ ਤੇ ਸ਼ੂਟ ਖਤਮ ਹੁੰਦੇ ਸਾਰੇ ਫਟਾਫਟ ਚਲੇ ਗਏ, ਉਹ ਬਹੁਤ ਅਪਸੈਟ ਸੀਗੇ। ਤੇ ਹਮੇਸ਼ਾ ਜਦੋਂ ਵੀ ਅਸੀਂ ਸਾਡਾ ਸ਼ੂਟ ਹੁੰਦਾ ਸੀਗਾ ਫਿਲਮ ਦਾ ਜਾਂ ਅਸੀਂ ਸਾਡੇ ਟੂਰ ਸੀਗੇ, ਦਵਿੰਦਰ ਖੰਨੇ ਵਾਲਾ ਭਾਜੀ ਤੇ ਉਹਨਾਂ ਦੀ ਵਾਈਫ ਤੇ ਇੱਧਰੋਂ ਭੱਲਾ ਜੀ ਦੀ ਵਾਈਫ, ਬੱਚੇ ਸਾਰੇ ਅਸੀਂ ਇੱਧਰ ਸਾਰੰਗਲਾਪ ਸਾਰੇ ਅਸੀਂ ਇਕੱਠੇ ਟੂਰ, ਬਹੁਤ ਸਾਰੇ ਟੂਰ ਕੀਤੇ ਬਾਹਰ ਕੰਟਰੀਆਂ ਦੇ ਵਿੱਚ ਨਾ।
ਜੀ। ਜੀ।
ਤੇ ਸਾਡਾ ਪਲੇਨ ਦੇ ਵਿੱਚ ਵੀ ਹਾਸੇ ਹੀ ਬਖੇਰਦੇ ਜਾਣਾ, ਏਅਰਪੋਰਟ ਤੇ ਵੀ ਅਸੀਂ ਹੱਸਦੇ ਹੀ ਰਹਿਣਾ, ਮਤਲਬ ਕਿ ਇੰਨਾ ਉਹ ਗੱਲ ਨਹੀਂ ਸੀ ਭੁੰਜੇ ਡਿੱਗਣ ਦਿੰਦੇ ਹੁੰਦੇ। ਉਹਨਾਂ ਨੇ ਇੰਨਾ ਮਾਹੌਲ ਨੂੰ ਖੁਸ਼ ਰੱਖਣਾ, ਆਸਾ ਪਾਸਾ ਹਮੇਸ਼ਾ ਉਹ ਸਮਾਈਲ ਹੀ ਕਰਦੇ ਰਹਿੰਦੇ ਸੀਗੇ, ਚੌਵੀ ਘੰਟੇ ਹੱਸਦੇ ਹੀ ਰਹਿੰਦੇ ਸੀਗੇ ਉਹ।
ਨੂਰੀ ਮੈਮ, ਤੁਸੀਂ ਵੀ ਕੁਝ ਸਾਲ ਪਹਿਲੇ ਇਹ ਦੁੱਖ ਹੰਢਾਇਆ ਹੈ। ਅੱਜ ਤੁਸੀਂ ਬਿਲਕੁਲ ਉਹਨਾਂ ਦੀ ਧਰਮ ਪਤਨੀ ਦੀ ਇੱਕ ਸਿਚੁਏਸ਼ਨ ਜਿਹੜੀ ਉਹ ਸਮਝ ਰਹੇ ਹੋਗੇ ਕਿ ਕੀ ਹਾਲ ਕੀ ਹਾਲ ਹੋਣਗੇ ਕਿ ਜਿਹਦਾ ਜੀਵਨ ਸਾਥੀ ਇੰਨਾ ਪਿਆਰ ਕਰਦਾ ਹੋਵੇ ਤੇ ਉਹ ਅੱਜ ਅੱਜ ਇੱਦਾਂ ਚੱਲ ਜਾਣਾ, ਬਹੁਤ ਵੱਡਾ ਦੁੱਖ ਉਹਨਾਂ 'ਤੇ ਪਹਾੜ ਦੁੱਖਾਂ ਦਾ ਜਿਹੜਾ ਉਹ ਟੁੱਟਿਆ ਹੈ।
ਬੜੀ ਪਿਆਰੀ ਜੋੜੀ ਸੀਗੀ ਉਹ ਦੋਨੋਂ, ਇੱਕ ਦੂਜੇ ਦੇ ਉੱਤੇ ਸਮਰਪਿਤ ਸੀਗੇ, ਬਹੁਤ ਪਿਆਰ ਸੀ ਦੋਨਾਂ ਦਾ ਨਾ।
ਜੀ।
ਤੇ ਮਿੰਨੀ ਜਿਹੜੇ ਉਹਨਾਂ ਦੀ ਵਾਈਫ ਬਹੁਤ ਜ਼ਿਆਦਾ ਪਿਆਰ ਕਰਦੇ ਸੀਗੇ ਔਰ ਉਹਨਾਂ ਦੀ ਇੰਨੀ ਸੇਵਾ ਕਰਦੇ ਸੀਗੇ ਉਹ ਹਮੇਸ਼ਾ ਹੀ। ਉਹ ਹੁਣ ਜਦੋਂ ਦੋ ਸਾਲਾਂ ਤੋਂ ਸਿਹਤ ਠੀਕ ਨਹੀਂ ਸੀ ਭੱਲਾ ਜੀ ਦੀ, ਤੇ ਚੌਵੀ ਘੰਟੇ ਉਹਨਾਂ ਦੀ ਸੇਵਾ 'ਚ ਰਹਿੰਦੇ ਸੀਗੇ।
ਜੀ।
ਉਹ ਕਿਤੇ ਨਹੀਂ ਗਏ, ਕਿਤੇ ਨਹੀਂ ਆਏ, ਬਸ ਉੱਥੇ ਹੀ ਉਹਨਾਂ ਦੇ ਨਾਲ ਹੀ, ਭੱਲਾ ਜੀ ਦੇ ਨਾਲ ਹੀ ਉਹਨਾਂ ਦੀ ਸੇਵਾ 'ਚ ਰਹਿਣਾ, ਪਾਠ ਕਰੀ ਜਾਣਾ ਵੀ ਰੱਬਾ ਇਹਨਾਂ ਨੂੰ ਸਹੀ ਕਰ ਦੇ। ਸਹੀ ਹੋ ਵੀ ਗਏ ਸੀ, ਹੁਣ ਸਹੀ ਹੋਣ ਲੱਗ ਗਏ ਸੀਗੇ। ਬਸ ਪਤਾ ਨਹੀਂ ਕਹਿੰਦੇ ਨਾ ਜਦੋਂ ਪਰਮਾਤਮਾ ਦਾ ਬੁਲਾਵਾ ਆ ਜਾਵੇ ਫਿਰ ਕੋਈ ਦਵਾ ਕੁਛ ਕੁਛ ਵੀ ਕੰਮ ਨਹੀਂ ਕਰਦਾ ਹੈਗਾ।
ਜੀ। ਤੁਸੀਂ
ਤੇ ਉਹ ਉਹਨਾਂ ਦੀ ਸਿਚੁਏਸ਼ਨ ਮੈਂ ਸਮਝ ਸਕਦੀ ਹਾਂ ਵੀ ਜਦੋਂ ਇੱਕ ਜੀਵਨ ਸਾਥੀ ਜਦੋਂ ਜਾਂਦਾ ਤਾਂ ਔਰਤ ਦੇ ਉੱਤੇ ਕੀ ਬੀਤਦੀ ਆ। ਬਹੁਤ ਔਖੀ ਘੜੀ ਉਹਨਾਂ ਵਾਸਤੇ ਇਸ ਟਾਈਮ। ਸੱਚੇ ਪਾਤਸ਼ਾਹ ਉਹਨਾਂ ਨੂੰ ਬਲ ਬਖਸ਼ੇ, ਜਿੱਦਾਂ ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਕਿ ਸਰਦੂਲ ਜੀ ਦੇ ਜਾਣ ਤੋਂ ਬਾਅਦ ਬੜਾ ਹੌਸਲਾ ਦਿੱਤਾ ਮੈਨੂੰ ਉਹਨਾਂ ਦੀ ਵਾਈਫ ਨੇ ਤੇ ਭੱਲਾ ਜੀ ਨੇ, ਤੇ ਪਰਮਾਤਮਾ ਉਹਨਾਂ ਨੂੰ ਬਲ ਬਖਸ਼ੇ।
ਜੀ ਜੀ ਮੈਮ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਮੈਂ ਵੀ ਸਮਝਦੀ ਹਾਂ ਕਿ ਬਹੁਤ ਇਮੋਸ਼ਨਲ ਜਿਹੜੀ ਘੜੀ ਹੈ ਤੁਹਾਡੇ ਲਈ ਵੀ ਹੈ, ਕਿਉਂਕਿ ਪਰਿਵਾਰਕ ਵਰਗਾ, ਮੈਂ ਪਹਿਲਾਂ ਵੀ ਕਿਹਾ ਕਿ ਇੱਕ ਸਾਂਝ ਜਿਹੜੀ ਹੈ ਪਰਿਵਾਰਕ ਸਾਂਝ ਹੀ ਸੀਗੀ ਇਹ, ਸੋ ਉਹਨਾਂ ਦਾ ਚੱਲ ਜਾਣਾ ਤੁਹਾਡੇ ਲਈ ਸਭ ਲਈ ਬਹੁਤ ਦੁਖਦਾਈ ਹੈ ਇਹ ਚੀਜ਼।
ਬਹੁਤ ਘਾਟਾ ਸਾਡੀ ਇੰਡਸਟਰੀ ਵਾਸਤੇ ਘਾਟਾ, ਕਿਉਂਕਿ ਉਹਨਾਂ ਜੋ ਉਹ ਕੰਮ ਕਰ ਗਏ ਨੇ, ਜੋ ਉਹ ਚੰਗੇ ਇਨਸਾਨ ਸੀਗੇ, ਜੋ ਉਹਨਾਂ ਨੇ ਲੋਕਾਂ ਨੂੰ ਦਿੱਤਾ ਹੈ ਔਰ ਨਾਲ ਦੇ ਆਰਟਿਸਟਾਂ ਨੂੰ ਸਿਖਾਇਆ ਹੈ, ਉਹਨਾਂ ਦੇ ਕੰਮ ਨੂੰ ਕੋਈ ਵੀ ਬੰਦਾ ਬੀਟ ਨਹੀਂ ਕਰ ਸਕਦਾ, ਕੋਈ ਸ਼ਖਸ ਉੱਦਾਂ ਦਾ ਪੈਦਾ ਹੋ ਹੀ ਨਹੀਂ ਸਕਦਾ ਜਿੰਨਾ ਉਹਨਾਂ ਨੇ ਸਿਖਾਇਆ। ਆਪਣੇ ਜਿੰਨੇ ਜੂਨੀਅਰ ਆਰਟਿਸਟ ਹੁੰਦੇ ਸੀਗੇ, ਸ਼ੁਰੂਆਤ ਹੁੰਦੀ ਸੀ ਨਵੇਂ ਨਵੇਂ, ਉਹਨਾਂ ਨੂੰ ਇੰਨਾ ਉਹਨਾਂ ਨੇ ਸਿਖਾਉਣਾ ਵੀ ਏਦਾਂ ਕਰੋ, ਐਂ ਕਰੋ, ਉਹ ਬਹੁਤ ਚੰਗੇ ਸੀਗੇ।
ਪਰ ਨੂਰੀ ਮੈਮ, ਇੱਕ ਗੱਲ ਕਹਿਣੀ ਪਏਗੀ ਕਿ ਤੁਹਾਡੇ ਵਰਗਾ ਪਿਆਰ ਜੋ ਤੁਹਾਡਾ ਸਰਦੂਲ ਸਾਹਿਬ ਨਾਲ ਪਿਆਰ ਸੀਗਾ ਔਰ Jaswinder Bhalla ਦੇ ਵਾਈਫ ਉਹਨਾਂ ਦਾ ਆਪਸ ਦਾ ਪਿਆਰ, ਅਜਿਹੇ ਪਿਆਰ ਦੁਬਾਰਾ ਨਹੀਂ ਕਦੀ ਅਸੀਂ ਸਾਨੂੰ ਸੁਣਨ ਨੂੰ ਮਿਲਦੇ ਆ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ। ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਬਹੁਤ ਸੇਵਾ ਕਰਦੇ ਸੀ ਤੁਸੀਂ ਵੀ।
ਬਹੁਤ ਜ਼ਿਆਦਾ।
ਬਿਲਕੁਲ।
ਇਹ ਪਿਆਰ ਮੈਨੂੰ ਲੱਗਦਾ ਇਹੋ ਜਿਹੇ ਕਦੀ ਦੁਬਾਰਾ ਕਿਸੇ ਨੂੰ ਨਹੀਂ ਹੋਣਗੇ ਜਾਂ ਸਾਨੂੰ ਸੁਣਨ ਨੂੰ ਨਹੀਂ ਮਿਲਣਗੇ ਕਿ ਹਾਂ, ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਇਹੋ ਜਿਹੀਆਂ ਜੋੜੀਆਂ ਦਾ ਨਾਲ ਰਹਿਣਾ ਅਤੇ ਤੰਦਰੁਸਤ ਰਹਿਣਾ ਬਹੁਤ ਜ਼ਰੂਰੀ ਹੈ।
ਬਹੁਤ, ਹਾਂਜੀ ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਨੂਰੀ ਮੈਮ, ਤੁਸੀਂ ਸਾਡੇ ਨਾਲ ਜੁੜੇ। ਉਮੀਦ ਕਰਦੇ ਹਾਂ ਕਿ ਤੁਸੀਂ ਵੀ ਆਪਣੇ ਆਪ ਨੂੰ ਸਾਂਭੋ ਅਤੇ ਉਹਨਾਂ ਦੇ ਪਰਿਵਾਰ ਨੂੰ ਉਹਨਾਂ
ਬਸ ਮੈਂ ਜਾ ਰਹੀ ਹਾਂ ਜਲਦੀ ਉਹਨਾਂ ਕੋਲ ਕੋਲ ਜਾ ਰਹੀ ਹਾਂ ਜਿੰਨੀ ਉਹਨਾਂ ਕੋਲ, ਉਹਨਾਂ ਨੂੰ ਜਾ ਕੇ ਹੌਸਲਾ ਦਿੰਦੇ ਹਾਂ।
ਜੀ ਮੈਮ। ਬਿਲਕੁਲ ਜ਼ਰੂਰਤ ਹੈ ਉਹਨਾਂ ਦੇ ਪਰਿਵਾਰ ਨੂੰ।
ਜੀ ਬਿਲਕੁਲ ਬਿਲਕੁਲ, ਟੁੱਟੇ ਹੋਏ ਨੇ ਉਹ ਬਹੁਤ ਜ਼ਿਆਦਾ, ਉਹਨਾਂ ਨੂੰ ਜਾ ਕੇ ਸਾਂਭਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਮੈਮ।